iPhone ਦਾ Craze ਦਿਨ ਬ ਦਿਨ ਲੋਕਾਂ ਦੇ ਵਿੱਚ ਵੱਧਦਾ ਜਾ ਰਿਹਾ ਹੈ ਤੇ ਔਰਤ ਨੇ iPhone ਦੇ Craze ਦੇ ਪਿੱਛੇ ਦੇਖੋ ਕੀ ਕਰ ਦਿੱਤਾ। ਜਦੋਂ ਏਅਰਪੋਰਟ ਤੋਂ ਇੰਨੇ ਜ਼ਿਆਦਾ iPhone ਮਿਲਦੇ ਨੇ ਤਾਂ ਸਾਰਿਆਂ ਦੀਆਂ ਅੱਖਾਂ ਅੱਡੀਆਂ ਰਹਿ ਜਾਂਦੀਆਂ ਨੇ। ਆਈਜੀਆਈ ਏਅਰਪੋਰਟ ਦੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਨੇ, ਇੱਕ ਇੱਕ ਕਰਕੇ iPhone ਕੱਢੇ ਜਾ ਰਹੇ ਨੇ। ਦੱਸਦੀ ਕਿ ਇੱਕ ਔਰਤ ਆਈਫੋਨਾਂ ਦੀ ਤਸਕਰੀ ਕਰ ਰਹੀ ਸੀ। ਜੀ ਹਾਂ, iPhone ਦੀ ਤਸਕਰੀ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਫਿਰ iPhone ਬਰਾਮਦ ਹੁੰਦੇ ਨੇ। ਕਿੰਨੇ ਸਾਰੇ iPhone ਦੇਖ ਕੇ ਲੋਕ ਦੰਗ ਰਹਿ ਗਏ। ਉਧਰ ਹੀ ਕਸਟਮ ਵਿਭਾਗ ਦੇ ਵੱਲੋਂ ਰਿਕਵਰੀ ਕੀਤੀ ਗਈ ਹੈ। ਦੁਬਈ ਤੋਂ ਇਹਨਾਂ ਆਈਫੋਨਾਂ ਦੀ ਤਸਕਰੀ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਦੱਸਦੀ ਕਿ ਬਾਰਾਂ iPhone ਜੋ ਕਿ ਸੋਲਾਂ Pro Max ਜ਼ਬਤ ਕੀਤੇ ਗਏ ਨੇ। ਹੁਣੇ ਹੀ ਲਾਂਚ ਕੀਤਾ ਗਿਆ ਜਿਹੜਾ iPhone, ਉਸ ਨੂੰ ਜ਼ਬਤ ਕੀਤੇ ਗਏ ਨੇ। ਬਾਰਾਂ iPhone ਜ਼ਬਤ ਕੀਤੇ ਗਏ ਨੇ। ਦੁਬਈ ਤੋਂ ਔਰਤ ਨੇ ਇਹ iPhone ਲੈ ਕੇ ਆਉਣੇ ਸਨ ਆਪਣੇ ਦੇਸ਼ ਦੇ ਵਿੱਚ, ਜਿਸ ਤੋਂ ਬਾਅਦ ਕਸਟਮ ਵਿਭਾਗ ਨੇ ਉਸ ਨੂੰ ਫੜ ਲਿਆ। ਆਈਫੋਨਾਂ ਦੀ ਅਜਿਹੀ ਤਸਕਰੀ ਦੇਖ ਕੇ ਇੱਕ ਵਾਰ ਤਾਂ ਕਸਟਮ ਵਿਭਾਗ ਦੇ ਵੀ ਹੋਸ਼ ਉੱਡ ਜਾਂਦੇ ਨੇ ਕਿ ਕਿਸ ਤਰ੍ਹਾਂ ਔਰਤ ਦੇ ਵਿੱਚ iPhone ਦਾ Craze ਸੀ ਤੇ ਉਸਨੇ iPhone ਦੇ Craze ਦੇ ਵਿੱਚ ਕੀ ਕੁਝ ਕਰ ਦਿੱਤਾ। ਤਸਵੀਰਾਂ ਵੇਖ ਸਕਦੇ ਹੋ ਆਈਜੀਆਈ ਏਅਰਪੋਰਟ ਦੀਆਂ ਸਾਹਮਣੇ ਆਉਂਦੀਆਂ ਨੇ। ਦੱਸ ਦਈਏ ਕਿ ਏਅਰਪੋਰਟ ਦੇ ਵਿੱਚ ਸੋਲਾਂ Pro Max ਦੇ iPhone ਜਿਹੜੇ ਕਿ ਜ਼ਬਤ ਕੀਤੇ ਗਏ ਨੇ। ਹਵਾਈ ਅੱਡੇ ਤੇ ਤੈਨਾਤ ਕਸਟਮ ਵਿਭਾਗ ਨੇ ਵੀਰਵਾਰ ਨੂੰ ਚਾਰ ਯਾਤਰੀਆਂ ਤੋਂ ਬਾਰਾਂ ਨਵੇਂ ਲਾਂਚ iPhone ਜ਼ਬਤ ਕੀਤੇ ਨੇ। ਦੱਸ ਦਈਏ ਕਿ ਇਹਨਾਂ ਦੀ ਰਿਕਵਰੀ ਕੀਤੀ ਗਈ ਹੈ। ਭਾਰਤ ਦੇ ਵਿੱਚ ਤਸਕਰੀ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਦੁਬਈ ਤੋਂ ਲੈ ਕੇ ਆਈ ਸੀ iPhone ਤੇ ਇੱਕ ਫਲਾਈਟ ਦੇ ਵਿੱਚੋਂ ਜਦੋਂ ਕਸਟਮ ਵਿਭਾਗ ਨੂੰ ਸ਼ੱਕ ਹੋਇਆ ਤਾਂ ਜਾਂਚ ਕੀਤੀ ਜਾਂਦੀ ਹੈ। ਜਾਂਚ ਤੋਂ ਬਾਅਦ ਇਹ iPhone ਬਰਾਮਦ ਕਰ ਲਏ ਜਾਂਦੇ ਨੇ।